ਹਾਂਜੀ, ਕਿੰਨੇ ਕੁਐਸਚਨ ਹੋ ਗਏ ਆਪਣੇ?
ਸਰ, ਕੁਐਸਚਨ ਤਾਂ ਵਾਧੂ ਹੋ ਗਏ, ਪਰ ਆ ਵੀ ਇੰਪੋਰਟੈਂਟ ਹੈ, ਆ ਵੀ ਇੰਪੋਰਟੈਂਟ ਹੈ, ਛੱਡਣਾ ਆਪਾਂ ਇੱਕ ਵੀ ਨਹੀਂ।
ਅੱਛਾ।
ਤੇ ਹੁਣ ਤੁਸੀਂ ਦੇਖੋ ਕਿਵੇਂ ਕਰੀਏ ਜੀ।
ਯਾਰ, ਆਹ ਮੈਨੂੰ ਲੱਗਦਾ ਜ਼ਿਆਦਾ ਆ ਰਹੀ ਹੈ, ਆਹ ਪਾ ਲੈਂਦੇ ਆਪਾਂ।
ਸਰ, ਇੰਪੋਰਟੈਂਟ ਤਾਂ ਆਹ ਵੀ ਹੈਗਾ ਫਿਰ।
ਯਾਰ
ਕੀ ਗੱਲ ਹੋ ਗਈ ਸਰ, ਕਿਵੇਂ ਜਿੱਦ ਰਹੇ ਹੋ ਇੱਕ ਦੂਜੇ ਨਾਲ?
ਸਰ, ਜਿੱਦ ਇਸ ਕਰਕੇ ਰਹੇ ਹਾਂ ਕਿ ਆਪਣਾ ਹੈਗਾ ਜੀ ਸੈਸ਼ਨ ਪਰਸੋਂ ਸਪੈਸ਼ਲ, ਜਿਹਦੇ ਵਿੱਚ ਆਪਾਂ ਸੱਭਿਆਚਾਰ ਤੇ ਸਾਹਿਤ ਕਰਨਾ ਜੀ ਪ੍ਰੋਪਰ ਵਧੀਆ ਤਰੀਕੇ ਨਾਲ।
ਹਾਂ, ਉਹਦੇ ਚ ਕੁਐਸਚਨ ਚੂਜ਼ ਕਰ ਰਹੇ ਹਾਂ ਅਸੀਂ ਸਿਰੇ ਦੇ, ਉਹ ਵੀ ਜਿਹੜੇ ਪੇਪਰਾਂ 'ਚ ਰਿਪੀਟ ਹੋ ਜਾਣ ਤੇ ਪੇਪਰ 'ਚ ਸਿੱਧੇ ਪਏ ਹੋਣ।
ਹਾਂਜੀ, ਕਿਉਂਕਿ ਬੱਚੇ ਕੋਲੇ ਵਾਰੀ-ਵਾਰੀ ਕਲਾਸ ਲਾਉਣ ਦਾ ਮੌਕਾ ਨਹੀਂ ਹੁੰਦਾ ਜੀ, ਤੇ ਆਪਾਂ ਨਹੀਂ ਚਾਹੁੰਦੇ ਕਿ ਉਹਨੂੰ ਵਾਰ-ਵਾਰ ਕੁਐਸਚਨ ਕਰਨੇ ਪੈਣ, ਤਾਂ ਅਸੀਂ ਲੈ ਕੇ ਆਵਾਂਗੇ ਪ੍ਰੀਵੀਅਸ ਈਅਰ ਕੁਐਸਚਨ, ਜਿਨ੍ਹਾਂ ਦੇ ਆਉਣ ਦੇ ਚਾਂਸ ਪੂਰੇ ਤੋਂ ਪੂਰੇ ਹੈਗੇ ਜੀ। ਤਾਂ ਪਰਸੋਂ ਸਾਰਿਆਂ ਨੇ ਜੁੜਨਾ ਜ਼ਰੂਰ ਹੈ ਜੀ।
ਹਾਂਜੀ,
ਆਪਣਾ ਸਾਹਿਤ ਤੇ ਸੱਭਿਆਚਾਰ ਦਾ ਸਪੈਸ਼ਲ ਸੈਸ਼ਨ ਹੈ Arora Classes ਦੇ ਅਫੀਸ਼ੀਅਲ YouTube channel ਤੇ ਠੀਕ ਸਾਢੇ ਤਿੰਨ ਵਜੇ, ਠੀਕ ਹੈ ਜੀ।
ਸਾਢੇ ਤਿੰਨ ਵਜੇ।
ਤਾਂ ਜਲਦੀ ਜਲਦੀ ਸਾਰੇ ਜਣਿਆਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਜੇ ਸਬਸਕ੍ਰਾਈਬ ਨਹੀਂ ਕੀਤਾ ਤੇ ਬੈਲ ਆਈਕਨ ਤੇ ਕਲਿੱਕ ਕਰ ਲਿਓ ਤੇ ਸਾਡੇ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਓ ਜੀ। ਮੇਰਾ ਟੈਲੀਗ੍ਰਾਮ ਚੈਨਲ ਹੈ ਪੰਜਾਬੀ ਵਿਦ ਗੌਤਮ ਸਰ, ਜਿਹਦੇ ਵਿੱਚ ਤੁਹਾਨੂੰ ਲਿੰਕ ਮਿਲੇਗਾ, ਤੇ ਜਗਦੇਵ ਸਰ ਦਾ।
ਬਿਲਕੁਲ ਜੀ। ਮੈਂ ਐਸ ਜੀ ਕੇ ਵੀ ਜਗਦੇਵ ਸਰ।
ਹਾਂਜੀ, ਤਾਂ ਜੀ ਦੋਨੋਂ ਟੈਲੀਗ੍ਰਾਮ ਜੁਆਇਨ ਕਰ ਲਓ, ਇਹਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਏਗਾ ਕਲਾਸ ਦਾ। ਮਿਲਦੇ ਹਾਂ ਹੁਣ ਆਪਾਂ ਪਰਸੋਂ ਸਾਢੇ ਤਿੰਨ ਵਜੇ।
ਸਾਢੇ ਤਿੰਨ ਵਜੇ, ਯਾਦ ਰੱਖਣਾ, ਭੁੱਲਣਾ ਨਹੀਂ ਹੈ।
ਹਾਂਜੀ।
ਹਾਂਜੀ।